ਬਾਈ ਜੀ, ਆਹ ਕੀ ਆਈਟਮ ਹੈਗੀ?
ਵੀਰ ਜੀ, ਇਹ ਆ ਗਿਆ ਜੀ ਕੋਟਾ ਸਟੋਨ।
Kota stone.
ਹਾਂਜੀ।
ਇਹ ਕਾਹਦੇ ਵਾਸਤੇ ਬਸ?
ਜਿਵੇਂ ਆਪਣੇ ਵੱਡੇ ਗੋਦਾਮ, ਫੈਕਟਰੀਆਂ, ਉਹਨਾਂ ਤੇ ਹੈਵੀ ਲੋਡ ਰੱਖਣਾ, ਕੋਈ ਵੀ ਚੀਜ਼ ਜਿੰਨੀ ਮਰਜ਼ੀ ਹੈਵੀ, ਜਿਵੇਂ ਆਪਣੇ ਜ਼ਿਮੀਂਦਾਰ ਭਰਾ ਕਿੱਲੇ ਦੇ ਵਿੱਚ ਕੋਠੀ ਪਾ ਲੈਂਦੇ ਆ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ, ਉਹਨਾਂ ਦੇ ਆਲੇ ਦੁਆਲੇ ਲਗਾਉਣ ਨੂੰ, ਜਿਵੇਂ ਕੰਬਾਈਨਾਂ ਖੜੀਆਂ ਕਰਨੀਆਂ, ਕੋਈ ਖੇਤੀਬਾੜੀ ਦੇ ਸੰਦ ਹੈ, ਇਹਦੇ ਉੱਤੇ ਜਿਵੇਂ ਮਰਜ਼ੀ ਇਹਨੂੰ ਵਰਤੋ, ਜਿੰਨਾ ਮਰਜ਼ੀ ਇਹਦੇ ਤੇ ਲੋਡ ਚੜਾਓ, ਜਿੰਨਾ ਮਰਜ਼ੀ ਇਹਦੇ ਤੇ ਲੋਡ ਰੱਖੋ, ਇਹ ਹੈਵੀ ਡਿਊਟੀ ਆ ਜਾਂਦਾ।
ਅੱਛਾ ਜੀ। ਠੀਕ ਹੈ। ਕੋਈ ਚੱਕਰ ਨਹੀਂ ਬਾਈ ਜੀ, ਕਿੰਨੇ ਹੀ weight ਆ, ਟੁੱਟਦੀ ਨਹੀਂਗੀ, ਬਹੁਤ ਮੋਟੀ ਆ, weight ਵੀ ਬਹੁਤ ਆ ਬਾਈ ਜੀ ਇਹਦਾ ਹਨਾ।
ਹਾਂਜੀ।
ਕੀ ਬੋਲਦਾ ਬਾਈ ਇਹ? ਦੁਬਾਰਾ ਬੋਲਿਓ ਇੱਕ ਵਾਰੀ।
ਇਹ ਹੁੰਦਾ ਜੀ ਕੋਟਾ ਸਟੋਨ, ਇਹ ਹੁੰਦੀ ਹੈ ਨੈਚੁਰਲ ਆਈਟਮ।
ਅੱਛਾ ਜੀ।
ਹਾਂਜੀ, ਇਹ ਪਹਾੜਾਂ ਦੇ ਵਿੱਚੋਂ ਨਿਕਲੀ ਹੋਈ ਨੈਚੁਰਲ ਆਈਟਮ ਹੈ ਕੋਟਾ ਸਟੋਨ।
ਠੀਕ ਹੈ ਜੀ। Kota stone.
ਹਾਂਜੀ।
ਸੋ ਭੁੱਚੋ ਖੜੇ ਆ ਜੀ, ਬਠਿੰਡਾ ਡਿਸਟ੍ਰਿਕਟ ਪੈਂਦਾ। ਆਲ ਇੰਡੀਆ ਦੇ ਵਿੱਚ ਬਾਈ ਜੀ ਡਿਲੀਵਰੀ ਕਰਦੇ ਆ, ਨੰਬਰ ਸਕਰੀਨ ਤੇ ਹੈਗਾ। ਤੇ ਥੋੜਾ ਦੇ ਬਾਰੇ ਹੋਰ ਦੱਸ ਦਿਓ ਜੀ।
ਬਾਈ ਜੀ, ਇੱਕ ਚੀਜ਼ ਇਹਦੇ ਬਾਰੇ ਥੋੜੀ ਜਿਹੀ ਨੌਲੇਜ ਹੋਰ ਦੇਣਾ ਚਾਹੁੰਦਾ ਤੁਹਾਨੂੰ ਮੈਂ। ਜਿਹੜਾ ਆਪਣੇ ਕੋਲੋਂ ਇਹ ਕੋਟਾ ਸਟੋਨ ਮਿਲੂਗਾ, ਤੁਸੀਂ ਮਾਰਕੀਟ ਦੇ ਵਿੱਚ ਵੀ ਟਰਾਈ ਕਰੋਗੇ ਤੇ ਆਪਣੇ ਕੋਲੇ ਦੇਖੋਗੇ, ਆਪਣੇ ਕੋਲੇ ਤੁਹਾਨੂੰ ਸਾਰਾ ਸਿਮਰਲ ਇੱਕੋ ਸਿੰਗਲ ਰੰਗ ਦਾ ਮਿਲੇਗਾ।
ਅੱਛਾ ਜੀ। ਠੀਕ ਹੈ ਜੀ।
ਆਮ ਤੁਸੀਂ ਮਾਰਕੀਟ ਦੇ ਵਿੱਚ ਦੇਖੋਗੇ, ਅਲੱਗ-ਅਲੱਗ ਰੰਗਾਂ ਦਾ ਕੋਟਾ ਮਿਲਦਾ ਹੈ।
ਵੀ ਕਲਰ ਦਾ ਫਰਕ ਪੈਂਦਾ।
ਹਾਂਜੀ, ਕਲਰ ਦਾ ਫਰਕ ਪੈਂਦਾ। ਆਪਣੇ ਕੋਲੇ ਸਿੰਗਲ ਇੱਕੋ ਪਹਾੜ ਦਾ ਮਾਲ ਹੈ।
ਠੀਕ ਹੈ ਜੀ। ਸੋ ਸਭ ਤੋਂ ਵਧੀਆ ਗੱਲ ਆ ਵੀ ਕਲਰ ਦਾ ਫਰਕ ਨਹੀਂ ਪੈਂਦਾ ਨਾ, ਬਾਅਦ ਚ ਤੁਹਾਡੇ ਕੋਲੇ ਕੋਈ ਚੀਜ਼ ਘੱਟ ਜੇ ਜਾਂ ਹੋਰ, ਤਾਂ ਇੱਕੋ ਚੀਜ਼ ਮਿਲੂਗੀ ਤੁਹਾਨੂੰ ਇੱਥੋਂ ਹੀ। ਨੰਬਰ ਸਕਰੀਨ ਦੇ ਉੱਤੇ ਆ, ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ। ਰੇਟ ਦਾ ਬਹੁਤ ਫਰਕ ਆ ਬਾਈ, ਹੋਲਸੇਲ ਰੇਟ ਹੀ ਆ, ਚਾਹੇ ਦੁਕਾਨਦਾਰ ਆ ਚਾਹੇ ਕੋਈ ਕੋਠੀ ਵਾਲਾ ਹੈਗਾ। ਇੱਕ ਵਾਰੀ ਟਰਾਈ ਕਰੋ।